Gurdaspur ਦੇ ਪਿੰਡ ਹਜਾਤ ਨਗਰ ਦੇ ਰਹਿਣ ਵਾਲੇ 78 ਸਾਲ ਦੇ ਬਜ਼ੁਰਗ ਜਸਬੀਰ ਸਿੰਘ ਪਿਛਲੇ 50 ਸਾਲਾਂ ਤੋਂ ਲਗਾਤਾਰ ਧਾਰਮਿਕ ਸਥਾਨਾਂ ਤੇ ਜਾ ਕੇ ਔਸ਼ਧੀ ਗੁਣਾਂ ਵਾਲੇ ਬੂਟੇ ਲੋਕਾਂ ਨੂੰ ਵੰਡਣ ਦੀ ਸੇਵਾ ਜਿਹੜੀ ਨਿਭਾ ਰਹੇ ਸਨ। ਜਸਬੀਰ ਸਿੰਘ ਆਪਣੀ ਪੈਲੀ ਦੇ ਵਿੱਚ ਹੀ ਇਹਨਾਂ ਬੂਟਿਆਂ ਦੀ ਪਨੀਰੀ ਤਿਆਰ ਕਰਕੇ ਅਤੇ ਫਿਰ ਵੱਖ-ਵੱਖ ਮੌਕਿਆਂ ਤੇ ਧਾਰਮਿਕ ਸਥਾਨਾਂ ਤੇ ਜਾ ਕੇ ਮੁਫਤ ਵੰਡਦੇ ਹਨ। ਦੱਸਦੇ ਕਿ ਗਰਮੀਆਂ ਦੇ ਦਿਨਾਂ ਦੇ ਵਿੱਚ ਲੂ ਲੱਗਣ ਤੋਂ ਬਚਣ ਦੇ ਉਪਾਅ ਦੇ ਵਜੋਂ ਜਸਬੀਰ ਸਿੰਘ ਜਿਹੜੇ ਨੇ ਆਪਣੇ ਅਨੁਭਵ ਦੇ ਆਧਾਰ ਤੇ ਕਹਿੰਦੇ ਹਨ ਕਿ ਗਰਮੀਆਂ ਦੇ ਵਿੱਚ ਹਲਕਾ ਫੁਲਕਾ ਖਾਣਾ ਜਿਹੜਾ ਹੈ ਖਾਣਾ ਚਾਹੀਦਾ ਹੈ। ਰੋਜ਼ਾਨਾ ਗਰਮੀ ਦੇ ਵਿੱਚ ਕੰਮਕਾਰ ਕਰਨ ਵਾਲਿਆਂ ਮਜ਼ਦੂਰਾਂ ਅਤੇ ਹੋਰ ਲੋਕਾਂ ਨੂੰ ਨਿੰਬੂ ਪਾਣੀ ਜਾਂ ਲੂਣ ਦੇ ਨਾਲ ਜਿਹੜਾ ਹੈ ਖੰਡ ਘੋਲ ਕੇ ਹੌਲੀ-ਹੌਲੀ ਪੀਂਦੇ ਰਹਿਣਾ ਚਾਹੀਦਾ ਹੈ।
ਜਿੱਥੇ ਭਰ ਗਰਮੀ ਵਿੱਚ ਹਰ ਕਿਸੇ ਦੇ ਮੂੰਹ ਚੋਂ ਨਿਕਲਦਾ ਹਾਏ ਗਰਮੀ, ਉਫ ਗਰਮੀ, ਉੱਥੇ ਹੀ ਇੱਕ 78 ਸਾਲ ਦੇ ਵਿਅਕਤੀ ਨੇ ਜਿਹੜੇ ਭਰ ਗਰਮੀ 'ਚ ਬਾਹਰ ਵੀ ਜਾਂਦੇ ਨੇ, ਕਾਫੀ ਦੇਰ ਤੋਂ ਪੌਦੇ ਵੰਡ ਰਹੇ ਆ ਔਰ ਬੜੀ ਦੂਰ ਦੂਰ ਤੱਕ ਜਾਂਦੇ ਆ। ਇਹਨਾਂ ਦੇ ਐਕਸਪੀਰੀਅੰਸ ਤੋਂ ਜਾਣਕਾਰੀ ਹਾਸਲ ਕਰਦੇ ਆ ਕਿ ਕਿੱਦਾਂ ਗਰਮੀ ਤੋਂ ਬਚਾਅ ਕਰਦੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਨਾਮ ਆਪਣਾ?
ਮੇਰਾ ਨਾਮ ਜੀ ਜਸਬੀਰ ਸਿੰਘ ਹੈ, ਪਿਤਾ ਦਾ ਨਾਮ ਸੂਬੇਦਾਰ ਸਾਧੂ ਸਿੰਘ, ਪਿੰਡ ਮੇਰਾ ਹਜ਼ਾਰ ਪਿੱਛੇ ਬੁੱਢੇ ਡੱਲੇ ਤੇ ਆ।
ਕਿੱਥੇ ਕਿੱਥੇ ਜਾਂਦੇ ਹੋ ਤੁਸੀਂ? ਗਰਮੀਆਂ 'ਚ ਵੀ ਦੌੜੇ ਫਿਰਦੇ ਹੋ, ਬੂਟੇ ਵੰਡਦੇ ਹੋ ਵੱਖ-ਵੱਖ ਗੁਰਦੁਆਰਿਆਂ 'ਚ ਜਾ ਕੇ, ਤੇ ਕਿੱਥੇ ਕਿੱਥੇ ਜਾਂਦੇ ਹੋ?
ਵੇਖੋ ਜੀ, ਲੋਕ ਤੇ ਦੂਜੇ ਬੂਟੇ ਆਮ ਹੁੰਦੇ ਨੇ ਜਿਵੇਂ ਜੰਗਲਾਤ ਮਹਿਕਮੇ ਦੇ, ਮੈਂ ਸਾਰੇ ਸਾਰੇ ਬੂਟੇ ਮੇਰੇ ਹੁੰਦੇ ਨੇ ਮੈਡੀਸਨ ਪਲਾਂਟ, ਔਸ਼ਧੀ ਗੁਣਾਂ ਵਾਲੇ, ਜਿੱਦਾਂ ਦੇ ਪੱਤੇ ਖਾਣ ਨਾਲ ਬੰਦਾ ਤੁਰੰਤ ਠੀਕ ਹੁੰਦਾ, ਜਿਨ੍ਹਾਂ ਦੇ ਵਿੱਚ ਮੈਂ ਸਟੀਵੀਆ, ਅਸ਼ਵਗੰਧਾ, ਹਾਂਜੀ, ਗ੍ਰੀਨ ਟੀ, ਨਾਗਦੋਣ, ਉਸ ਗੁਣਾਂ ਵਾਲੇ।
ਹਾਂ, ਔਸ਼ਧੀ ਗੁਣਾਂ ਵਾਲੇ। ਲਗਭਗ ਸਾਰੇ ਹੀ ਔਸ਼ਧੀ ਗੁਣਾਂ ਵਾਲੇ ਪੌਦੇ ਆ। ਲੈ ਕੇ ਕਿੱਥੇ ਕਿੱਥੇ ਜਾਂਦੇ ਹੋ ਗਰਮੀਆਂ 'ਚ?
ਉਹ ਫਿਰ ਮੈਂ ਜੀ ਹਰਿਮੰਦਰ ਸਾਹਿਬ, ਪਿੰਗਲਵਾੜੇ, ਅਕਾਲ ਤਖਤ ਸਾਹਿਬ, ਵੱਡੇ ਵੱਡੇ ਟਰਾਂਸਪੋਰਟਰ ਨੇ ਉਹਨਾਂ ਦੇ ਦਫ਼ਤਰਾਂ ਜਾ ਕੇ ਦੇ ਕੇ ਉਹਨਾਂ, ਹਾਂਜੀ, ਨਾਲ ਮੈਂ ਆਪਣਾ ਜਿਵੇਂ ਰਮਦਾਸ ਗੁਰਦੁਆਰਾ ਸਮਾਧਾਂ ਵਾਲੇ,
ਮਤਲਬ ਧਾਰਮਿਕ ਸਥਾਨਾਂ ਤੇ ਜ਼ਿਆਦਾ ਜਾਂਦੇ ਹੋ, ਲੇਕਿਨ ਕਹਿਣ ਦਾ ਮਤਲਬ ਇਹ ਹੈ ਵੀ ਗਰਮੀ 'ਚ ਦੌੜੇ ਫਿਰਦੇ ਹੋ, ਕਦੀ ਅਸਰ ਨਹੀਂ ਹੁੰਦਾ ਗਰਮੀ ਦਾ ਤੁਹਾਨੂੰ?
ਵੇਖੋ ਜੀ, ਮੈਂ ਕਰਨਾ ਨਾ, ਪਹਿਲੀ ਤੇ ਗੱਲ ਆ ਮੈਂ ਬਹੁਤਾ ਖਾ ਕੇ ਨਹੀਂ ਜਾਂਦਾ।
ਹਲਕਾ।
ਮੈਂ ਕਦੇ ਵੀ ਜੇ ਨਾ ਸਵੇਰੇ ਚਾਹ ਪੀਆਂਗਾ, ਰੋਟੀ ਮੈਂ 12-1 ਵਜੇ ਖਾਣੀ। ਮੇਰੇ ਕੋਲ ਹੁਣ ਜਾ ਕੇ ਸਰਾਣੇ ਵੇਲੇ ਭੁੱਜੇ ਛੋਲੇ ਵੀ ਹੈਗੇ ਨੇ, ਬਦਾਮ ਵੀ ਨੇ, ਅਖਰੋਟ ਵੀ ਏ, ਕਾਜੂ ਵੀ ਏ, ਵਿੱਚ ਸੌਂਗੀ ਵੀ ਏ, ਸੌਂਫ ਵੀ ਏ, ਮੂੰਗਫਲੀ ਵੀ ਏ, ਗੱਚਕ ਵੀ ਏ।
ਮੂੰਹ ਇੱਧਰ। ਪ੍ਰਾਕ੍ਰਿਤਿਕ ਚੀਜ਼ਾਂ। ਕਦੀ ਏਦਾਂ ਨਹੀਂ ਹੋਇਆ ਕਿ ਗਰਮੀ ਲੱਗੀ ਹੋਏ, ਲੂ ਲੱਗੀ ਹੋਏ ਤੇ ਤੁਹਾਡੇ ਸਰੀਰ ਤੇ ਤੁਹਾਨੂੰ ਅਸਰ ਲੱਗਿਆ ਹੋਏ ਵੀ ਹੋ ਰਿਹਾ?
ਵੇਖੋ ਜੀ, ਪਤਾ ਲੱਗ ਜਾਂਦਾ ਜਦੋਂ ਅਸੀਂ ਬਹੁਤਾ ਧੁੱਪੇ ਜਾਵਾਂਗੇ ਤੇ ਕੁਦਰਤੀ ਗੱਲ ਆ, ਸਾਨੂੰ ਸਰੀਰ ਨੇ ਗਰਮ ਹੋਣਾ ਹੀ ਹੈ, ਫਿਰ ਸਾਨੂੰ ਚੱਕਰ ਆਉਣਗੇ, ਸਰੀਰ ਥੱਕਿਆ ਥੱਕਿਆ ਲੱਗੂਗਾ। ਹਾਂਜੀ, ਫਿਰ ਉਸੇ ਵੇਲੇ ਤੁਹਾਨੂੰ ਪਾਣੀ ਪੀਣਾ ਚਾਹੀਦਾ।
ਪਾਣੀ ਪੀਣਾ ਚਾਹੀਦਾ।
ਹਾਂਜੀ, ਤੇ ਜੇ ਤੁਹਾਨੂੰ ਲੂਣ ਵਾਲਾ ਪੀਓ ਸਭ ਤੋਂ ਦੀ ਬੈਸਟ ਹੈ।
ਤੇ ਸਿਰ ਤੇ ਵੀ ਪਾਣੀ ਪਾਣਾ ਚਾਹੀਦਾ ਗਰਮੀ 'ਚ?
ਹਾਂਜੀ, ਮੈਂ ਤੇ ਇਹ ਜ਼ਰੂਰ ਕਹਾਂਗਾ ਵੀ ਜੇ ਹਿੰਦੂ ਵੀਰ ਨੇ ਇਹ ਵੀ ਮੋਟਾ ਕੱਪੜਾ ਲੈ ਕੇ ਨਾ ਬੰਨ੍ਹ ਕੇ ਉਹਨੂੰ ਪਾਣੀ ਨਾਲ ਡਿਪ ਕਰਕੇ ਫਿਰ ਨਿਚੋੜ ਕੇ ਆਪਣੇ ਸਿਰ ਤੇ ਬੰਨਣ, ਤਾਂ ਜੋ ਬੰਦਾ ਡਿਪਰੈਸ਼ਨ ਤੋਂ ਬਚ ਜਾਂਦਾ। ਦਿਮਾਗ ਜਦੋਂ ਗਰਮ ਬਹੁਤ ਹੋ ਜਾਏ, ਡਿਪਰੈਸ਼ਨ 'ਚ ਬੰਦਾ ਜਾਂਦਾ।
ਪੱਗ ਵੀ ਇਹ ਗਰਮੀ ਤੋਂ ਬਚਾਉਂਦੀ ਹੈ?
ਵੇਖੋ ਜੀ, ਇਹ ਤੇ ਇੱਕ ਬਹੁਤ ਤਗੜਾ ਸਾਡਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਇਹ ਬਖਸ਼ਿਸ਼ ਕੀਤੀ ਹੈ ਦਸਤਾਰ। ਕਿਉਂ ਹਰ ਗੁਰੂ ਸਾਹਿਬ ਨੇ ਦਸਤਾਰ ਧਾਰੀ ਨੇ, ਹਰ ਸ਼ਹੀਦ ਸਾਡੇ ਦਸਤਾਰ ਧਾਰੀ ਨੇ।
ਗਰਮੀਆਂ 'ਚ ਦਸਤਾਰ 'ਚ ਪੱਗ 'ਚ ਕੋਈ ਚੇਂਜ ਕਰਨੀ ਚਾਹੀਦੀ ਹੈ?
ਪੱਗ ਵੇਖੋ ਜੀ, ਲੂ ਤੋਂ ਬਚਣ ਲਈ ਵੇਖੋ ਜੀ, ਇਹੀ ਇੱਕ ਲੜ ਲਾਹ ਕੇ ਨਾ ਥੋੜਾ ਭਿਉਂ ਕੇ ਮੂੰਹ ਦੇ ਅੱਗੋਂ ਦੀ ਵੀ ਲੈ ਸਕਦੇ।
ਲੂ ਤੋਂ। ਅੱਛਾ,
ਕੋਈ ਇਹੋ ਜਿਹੀ don't worry ਵਾਲੀ ਗੱਲ ਹੈ ਵੀ ਇਹ ਨਾ ਹੋਏ ਆਖੇ ਦਿਲ ਸੋਚੇ ਵੀ ਮੇਰੀ ਪੱਗ ਦਾ ਸੱਤਿਆਨਾਸ਼ ਹੋ। ਨਹੀਂ, ਬਿਲਕੁਲ ਨਹੀਂ, ਆਪਣੀ ਜਾਨ ਤੇ ਸਹੀ ਹੁੰਦੀ ਹੈ ਨਾ,
ਹਾਂ, ਗਰਮੀ ਤੋਂ ਬਚਾਉਂਦੀ ਹੈ।
ਗਰਮੀ ਤੋਂ ਬਚਾ ਲੈ।
ਹੋਰ ਕੋਈ ਔਸ਼ਧੀ ਜਾਂ ਕੋਈ ਇਹੋ ਜਿਹੀ ਚੀਜ਼ ਜਿਹੜੀ ਲੂ ਤੋਂ ਬਚਾਅ ਕਰ ਸਕਦੀ ਹੈ, ਜਿਹਦਾ ਪਹਿਲੇ ਉਪਯੋਗ ਕੀਤਾ ਜਾ ਸਕਦਾ ਹੈ?
ਵੇਖੋ ਜੀ, ਤੁਸੀਂ ਕਤੀਰਾ ਗੂੰਦ ਖਾਓ ਗਰਮੀਆਂ 'ਚ। ਹਾਂਜੀ, ਇਹ ਠੰਡੀ ਹੁੰਦੀ ਹੈ ਤੇ ਜੇ ਇਹ ਠੰਡੀ ਹੈ ਤਾਂ ਸਰੀਰ ਨੂੰ ਥੋੜਾ ਠੰਡਾ ਹੀ ਰੱਖਦੀ ਹੈ ਅੰਦਰੋਂ।
ਹਾਂ,
ਇਹ ਖਾਣੀ ਚਾਹੀਦੀ ਹੈ ਸਾਨੂੰ ਗਰਮੀਆਂ ਦੇ ਵਿੱਚ। ਚਾਸਕੂ ਖਾਣਾ ਚਾਹੀਦਾ। ਚਾਸਕੂ ਬੜੀ ਬੈਸਟ ਚੀਜ਼ ਹੈ।
ਚਾਸਕੂ ਗਰਮ ਹੁੰਦਾ। ਹੋਰ ਪਾਣੀ ਵਗੈਰਾ, ਸ਼ਿਕੰਜਵੀ ਵਗੈਰਾ?
ਵੇਖੋ ਜੀ, ਫੋਕਾ ਪਾਣੀ ਤੁਸੀਂ ਪੀਂਦੇ ਰਹੋ, ਝੱਟ ਨਿਕਲ ਜਾਏ, ਨਾਲ ਮੁੜਕਾ ਕੱਢੇਗਾ ਤੇ ਲੂਣ ਨਿਕਲੂਗਾ। ਤੁਸੀਂ ਜਦੋਂ ਹੀ ਪਾਣੀ ਪੀਣਾ ਨਾ, ਵਿੱਚ ਥੋੜਾ ਨਮਕ, ਵਿੱਚ ਆਪਣਾ ਨਿੰਬੂ ਪਾਓ, ਹਾਂਜੀ, ਤੇ ਥੋੜਾ ਮਿੱਠਾ ਪਾਓ।
ਮਤਲਬ ORS type ਹੋ ਗਿਆ, ਡਾਕਟਰ ਵੀ ਕਹਿੰਦੇ ORS ਕਰੋ।
ਉਹ ਹੋ ਗਿਆ ਘਰ 'ਚ ਸਸਤਾ ਤੇ ਪਿਓਰ।
ਹਾਂ,
ਇਹ ਤੁਸੀਂ ਤਾਜ਼ਾ ਪੀਓ ਤੇ ਤੁਸੀਂ ਲੂ ਤੋਂ ਬਚ ਸਕਦੇ ਜੀ।
ਕਿਹੜੀ ਕਿਹੜੀ ਚੀਜ਼ ਤੋਂ ਬਚਣਾ ਚਾਹੀਦਾ ਗਰਮੀਆਂ ਦੇ ਦਿਨਾਂ 'ਚ, ਖਾਸ ਕਰ ਜਿਸ ਲੂ ਚੱਲਦੀ ਉਹ ਦਿਨਾਂ 'ਚ?
ਵੇਖੋ ਜੀ, ਮੈਂ ਤੇ ਇਹ ਹਿਸਾਬ ਲਾਇਆ, ਜ਼ਿਆਦਾ ਸੜਕਾਂ ਤੇ ਵੀ ਨਹੀਂ ਘੁੰਮਣਾ ਚਾਹੀਦਾ। ਕਈ ਵਾਰੀ ਗਰਮੀ 'ਚ ਆਪਣੇ ਆਪ ਹੀ ਟਹਿਣ ਟੁੱਟ ਜਾਂਦੇ ਨੇ, ਇੱਥੇ ਮਰੇ ਵੀ ਨੇ ਕਈ। ਖੁਦ ਮੈਂ ਕਈ ਵਾਰੀ ਹਸਪਤਾਲ ਲੈ ਕੇ ਜਾਂਦਾ ਰਿਹਾ।